ਬਈ ਮਿੱਤਰੋ, ਸਤਯੁਗ ਦੇ ਵਿੱਚ ਤਾਂ ਬੰਦੇ ਨੂੰ ਕਰੀ ਕੀਤੀ ਦੇ ਫਲ ਮੌਕਾ ਪਾ ਕੇ ਮਿਲਦੇ ਤੇ ਕਲਯੁਗ ਦਾ ਇਸ ਗੱਲੋਂ ਬਹੁਤ ਫਾਇਦਾ ਵੀ ਇਹਦੇ 'ਚ ਸੂਜੀ ਵਾਲੇ ਗੋਲ ਗੱਪੇ ਨਾਲ ਦੀ ਨਾਲੇ ਮਿਲਦੇ ਨੇ। ਆਹ ਦੋ ਕੁ ਦਿਨ ਹੋ ਗਏ, ਬਾਬੇ ਨਾਨਕ ਦੇ ਜਨਮ ਦਿਹਾੜੇ ਤੇ ਬੜੇ ਸੱਜਣ ਠੱਗਾਂ ਦੀ ਚੰਡਾਈ ਹੋਈ ਬਈ। ਰਾਤ ਨੂੰ ਸੁਪਰ ਸੀਡਰ ਨਾਲ ਕਣਕ ਬੀਜ ਕੇ ਕਰਨੈਲ ਸੂੰ ਨੇ ਸਾਰੀਆਂ ਗਵਾਂਢੀਆਂ ਦੀਆਂ ਵੱਟਾਂ ਵੱਢ ਲੀਆਂ। ਤੜਕੇ ਨੂੰ ਗੁਰੂ ਘਰ ਜਾਣ ਵਾਸਤੇ ਪੋਚਵੀਂ ਪੱਗ ਬੰਨ੍ਹ ਕੇ ਉੱਤੇ ਕਾਲੀਆਂ ਐਨਕਾਂ ਗੱਡ ਲੀਆਂ। ਗਲੀ 'ਚ ਤੁਰਿਆ ਆਉਂਦਾ ਬਗਲਾ ਭਗਤ ਬਣਿਆ, ਖੇਤ ਦੇ ਗਵਾਂਢੀ ਜੀਤ ਸੂੰ ਨੂੰ ਕਹਿੰਦਾ, "ਆ ਜਾ ਓਏ ਜੀਤ ਸੂੰ, ਗੁਰੂ ਘਰ ਜਾ ਕੇ ਬਾਬੇ ਨਾਨਕ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਆਈਏ।" ਜੀਤ ਸੂੰ ਕਹਿੰਦਾ, "ਹਾਂ ਚੱਲ ਬਾਈ, ਤੇਰੇ ਬਹਾਨੇ ਮੈਂ ਵੀ ਸਿੱਧੇ ਰਸਤੇ ਪੈ ਜੂੰ। ਜਦੋਂ ਤੂੰ ਬਾਬੇ ਨਾਨਕ ਤੋਂ ਵੱਟਾਂ ਵੱਢਣ ਦੀ ਸੁਮੱਤ ਲਵੇਂਗਾ, ਉੱਥੇ ਲੱਗਦੇ ਹੱਥ ਮੈਂ ਵੀ ਖੂੰਜੇ ਖਾਂਜੇ ਵੱਢਣ ਦੀ ਲੈ ਲੂੰ।" ਭੋਲੇ ਭਾਲੇ ਜੀਤ ਸੂੰ ਨੇ ਬੁਗਲਾ ਭਗਤ ਬਣੇ ਕਰਨੈਲ ਸੂੰ ਦਾ ਮੂੰਹ ਟਰਾਲੇ 'ਚ ਟੱਕਰ ਵੱਜੀ ਵਾਲੀ ਮਰੂਤੀ ਵਾਂਗੂ ਦੂਜੇ ਪਾਸੇ ਕਰਤਾ। ਕੋਲੋਂ ਦੀ ਦੇਗ ਦੀ ਰਸਤ ਲਈ ਜਾਂਦੇ ਉਹਦੇ ਭਤੀਜੇ ਨੇ ਅਕਾਲੀਆਂ ਵਾਂਗੂ ਜੈਕਾਰਾ ਛੱਡਤਾ, ਬੋਲੇ। ਚਲੋ ਜੀ, ਕਰਨੈਲ ਮੂੰਹ ਜਿਹਾ ਬਣਾ ਕੇ ਗੁਰੂ ਘਰ ਨੂੰ ਜਾਂਦਾ ਜਾਂਦਾ ਘਰ ਨੂੰ ਮੁੜ ਗਿਆ। ਘਰ ਨੂੰ ਜਾਂਦਾ ਜੀਤ ਸੂੰ ਗੁਰਦੁਆਰੇ ਕਣੀ ਤੁਰ ਗਿਆ। ਐਨੇ ਨੂੰ ਭਾਈਆਂ ਤੋਂ ਚੋਰੀ ਬੁੜੇ ਤੋਂ ਜ਼ਮੀਨ ਵੱਧ ਨੌਂ ਕਰਵਾਉਣ ਵਾਲਾ ਸ਼ੇਰਾ ਸ਼ਬਦ ਜੇ ਗਾਉਂਦਾ ਆਵੇ। ਸਾਨੂੰ ਕਹਿੰਦਾ, "ਆਜੋ ਮੱਲੋ ਚੱਲੀਏ ਗੁਰੂ ਘਰ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜੱਗ ਚਾਨਣ ਹੋ ਗਿਆ।" ਸਾਡੇ ਕੋਲ ਬੈਠਾ ਬੈਠਾ ਉਹਦਾ ਭਤੀਜਾ ਬੋਲ ਪਿਆ, ਕਹਿੰਦਾ, "ਹਾਂ ਤਾਇਆ, ਗੱਲ ਤੇਰੀ ਠੀਕ ਐ, ਚੱਲਦੇ ਆਂ। ਨਾਲੇ ਬਾਬੇ ਨਾਨਕ ਤੋਂ ਬੈਟਰੀ ਆਪਣੇ ਖੇਤ ਕਣੀ ਵੀ ਮਰਵਾ ਲਾਂਗੇ, ਸਾਡਾ ਕੀਲਾ ਪਤਾ ਨਹੀਂ ਕਿੱਥੇ ਖੋ ਗਿਆ।" ਮੈਂ ਕਦੇ ਤਾਏ ਕਣੀ ਵੇਖੀ ਜਾਵਾਂ, ਕਦੇ ਭਤੀਜੇ ਕਣੀ ਦੇਖੀ ਜਾਵਾਂ। ਸ਼ੇਰੇ ਨੇ ਇੱਕ ਹੱਥ ਜੇਬ 'ਚ ਪਾ ਲਿਆ, ਇੱਕ ਗੀਜੇ 'ਚ ਅੜਾ ਲਿਆ। ਕਹਿੰਦਾ, "ਮੁੰਡਿਓ, ਤੁਸੀਂ ਚੱਲੋ, ਇੰਨੇ ਕਰੋ ਸੇਵਾ ਸੂਵਾ, ਮੈਂ ਘਰੇ ਤੇਜ਼ਾਬ ਦੀਆਂ ਗੋਲੀਆਂ ਦਾ ਪੱਤਾ ਭੁੱਲ ਆਇਆ, ਕਾਲਜਾ ਜਿਹਾ ਮੱਚੀ ਜਾਂਦਾ, ਉਹ ਚੱਕ ਲਿਆਵਾਂ।" ਜਦੋਂ ਅਸੀਂ ਗੁਰਦੁਆਰਾ ਸਾਹਿਬ ਗਏ, ਗਾਹਾਂ ਵੱਡਾ ਸੱਜਣ ਠੱਗ ਟੱਕਰਿਆ। ਜੀਰੀ ਲਾਉਣ ਵਾਲਿਆਂ ਨੂੰ ਤੇ ਕਪੈਨ ਦੀ ਵਾਢੀ ਵਾਲਿਆਂ ਨੂੰ ਘੱਟ ਵਾਹਣ ਦੱਸਣ ਵਾਲਾ ਪਿਆਰਾ ਸੂੰ ਪ੍ਰਸ਼ਾਦੇ ਵਰਤਾਉਣ ਲੱਗ ਰਿਹਾ। ਪੰਗਤ 'ਚ ਬੈਠੇ ਵੀਰੇ ਮਜ਼ਦੂਰ ਨੂੰ ਕਹਿੰਦਾ, "ਵੀਰਿਆ, ਲੈ ਲੈ ਇੱਕ ਪ੍ਰਸ਼ਾਦਾ ਹੋਰ, ਉਦੋਂ ਬਾਅਦ ਦੱਸੀਂ ਤੈਨੂੰ ਬਾਬੇ ਨਾਨਕ ਦੇ ਜਨਮ ਦਿਹਾੜੇ ਦੀ ਕਿੰਨੀ ਕੁ ਖੁਸ਼ੀ ਹੋਈ ਪਈ ਐ।" ਵੀਰਾ ਕਹਿੰਦਾ ਵੀ ਲਾਣੇਦਾਰਾ, ਬਾਬੇ ਨਾਨਕ ਦੇ ਜਨਮ ਦਿਹਾੜੇ ਨਾਲੋਂ ਬਾਬੇ ਨਾਨਕ ਦੇ ਕੌਤਕਾਂ ਦੀ ਖੁਸ਼ੀ ਦੀ ਵੱਧ ਚੜ੍ਹੀ ਪਈ ਐ ਲੋਰ। ਵੱਡੇ ਵੱਡੇ ਦਾਨੀ ਬਣੇ ਪਏ ਨੇ ਚੋਰ। ਤੇਰੇ ਸਾਹਮਣੇ ਦੇਖ ਲੈ, ਗਰੀਬਾਂ ਦੀ ਮਜ਼ਦੂਰੀ ਤੇ ਡਾਕਾ ਮਾਰਨ ਵਾਲਾ ਵੀ ਕਹਿੰਦਾ ਫਿਰਦਾ, ਆਉਣ ਦੇ ਪ੍ਰਸ਼ਾਦਾ ਇੱਕ ਹੋਰ।
ਵੀਰੇ ਤੋਂ ਫਰਿਆ ਕੇ 19-22 ਦਾ ਪਾਨਾ, ਪਿਆਰਾ ਸੂ ਨੇ ਪ੍ਰਸ਼ਾਦਿਆਂ ਵਾਲਾ ਬੋਹੀਆ ਇੱਕ ਛੋਟੇ ਜਿਹੇ ਜਵਾਕ ਜਿਹੇ ਨੂੰ ਫੜਾਤਾ, ਕਹਿੰਦਾ, "ਲੈ ਓਏ ਆੜੀ, ਤੂੰ ਵਰਤਾ, ਉੱਧਰ ਭਾਂਡੇ ਧੋਣ ਵਾਲਿਆਂ ਕਣੀ ਬੰਦੇ ਘੱਟ ਨੇ, ਮੈਂ ਤਾਂ ਉੱਧਰ ਜਾਨਾ।" ਜਦੋਂ ਅਸੀਂ ਪ੍ਰਸ਼ਾਦਾ ਛਕ ਕੇ ਭਾਂਡੇ ਧਰਨ ਗਏ, ਗਾਹਾਂ ਭਾਂਡੇ ਧੋਣ ਵਾਲਿਆਂ ਕੋਲੇ ਸਟੈਟੀ ਚੋਂ ਡਿਫਾਲਟਰ ਹੋ ਕੇ ਆੜ੍ਹਤੀਏ ਨੂੰ ਝੁੱਗਾ ਚੱਕਣ ਵਾਲਾ ਗੁਰਦੇਵ ਸੂੰ ਕੜਾ ਮਚੌਧਰੀ ਬਣਿਆ ਖੜ੍ਹਾ। ਕੁੰਡੀਆਂ ਮੁੱਛਾਂ, ਚਿੱਟੇ ਕੱਪੜੇ ਪਾ ਕੇ ਮੁੰਡਿਆਂ ਨੂੰ ਕਰੀ ਜਾਵੇ, "ਮੁੰਡਿਓ, ਸਮਾਰ ਕੇ ਮਾਂਜੋ ਭਾਂਡੇ, ਸਮਾਰ ਕੇ।" ਉੱਥੇ ਵੀ ਉਹਨਾਂ ਚੋਂ ਇੱਕ ਸੇਵਾਦਾਰ ਬੋਲ ਪਿਆ, ਕਹਿੰਦਾ ਵੀ ਲਾਣੇਦਾਰਾ, ਇੱਧਰ ਆ ਕੇ ਦੇਖ ਲੈ, ਬਾਟੀ ਤਾਂ ਸਟੈਟੀ ਵਾਂਗੂ ਚਮਕਦੀ ਐ, ਥਾਲ ਆੜ੍ਹਤੀਏ ਵਾਂਗੂ ਚਮਕਦਾ। ਬਾਕੀ ਕਰ ਮਜਾਈ ਹੋਰ ਵੀ ਦਈਏ, ਬਾਬਾ ਨਾਨਕ ਤੇਰੇ ਜਿੰਨੀ ਮਜਾਈ ਕਰਨ ਦਾ ਬਲ ਏ ਨਹੀਂ ਬਖਸ਼ਦਾ। ਚਲੋ, ਜਦੋਂ ਅਸੀਂ ਬਾਬੇ ਨਾਨਕ ਦੇ ਕੌਤਕ ਦੇਖਦੇ ਦੇਖਦੇ ਥੋੜ੍ਹਾ ਜਿਹਾ ਗੁਰੂ ਘਰ ਦੇ ਬਾਹਰ ਕਣੀ ਨੂੰ ਆਏ, ਗਾਹਾਂ ਬੁੜੇ ਤੇ ਰੋਅਬ ਝਾੜਨ ਵਾਲਾ ਧਰਮਾ ਰੜਕਾ ਚੱਕੀ ਖੜ੍ਹਾ, ਨਾ ਤਾਂ ਰਗੜ ਰਗੜ ਕੇ ਸੁੰਬਰੀ ਜਾਵੇ, ਨਾਲੇ ਕਹੀ ਜਾਵੇ, "ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਬੋਲੋ ਪਿਆਰਿਓ, ਧੰਨ ਗੁਰੂ ਨਾਨਕ।" ਉਹਦਾ ਭਾਈ ਕਹਿੰਦਾ, "ਓਏ ਬੱਸ ਕਰ, ਚੁੱਪ ਕਰ ਜਾ, ਚੁੱਪ ਕਰ ਜਾ, ਤੈਨੂੰ ਧੰਨ ਗੁਰੂ ਨਾਨਕ ਚੰਗੀ ਤਰ੍ਹਾਂ ਪਹਿਲਾਂ ਹੀ ਜਾਣਦਾ ਐ। ਐਵੇਂ ਕਿਉਂ ਲੋਕਾਂ ਸਾਹਮਣੇ ਡਰਾਮਾ ਕਰ ਕਰਕੇ ਹਲਕ ਪੜਵਾਇਆ ਹੋਇਆ ਐ?" ਤੀਵੀਂ ਪਿੱਛੇ ਲੱਗ ਕੇ ਪਿਓ ਦੀਆਂ ਦਾੜ੍ਹੀਆਂ 'ਚ ਹੱਥ ਪਾਉਣ ਵਾਲੇ ਸੱਜਣ ਠੱਗਾਂ ਦਾ ਉਹਨੇ ਬਿਨਾਂ ਸੇਵਾ ਤੋਂ ਹੀ ਨਾਮ ਲਿਸਟ 'ਚ ਚੜ੍ਹਾਇਆ ਹੋਇਆ ਐ। ਮੇਰੇ ਨਾਲ ਦਾ ਕਹਿੰਦਾ, "ਦੇਖ ਲੈ ਭੌਂਦੂ ਜੱਟਾ, ਸਮੇਂ ਦੇ ਰੰਗ ਬੜੇ ਅੱਥਰੇ ਨੇ। ਹੁਣ ਤੱਕ ਤਾਂ ਆਪਾਂ ਨੂੰ ਬਾਬੇ ਨਾਨਕ ਦੀਆਂ ਕਹਾਣੀਆਂ ਸੁਣਾਉਣ ਵਾਲੇ ਬਜ਼ੁਰਗ ਏ ਮਿਲੇ ਤੇ, ਪਰ ਬਾਬੇ ਨਾਨਕ ਦੇ ਅਸਲੀ ਫਲਸਫੇ ਨੂੰ ਲਾਗੂ ਕਰਨ ਵਾਲੇ ਅੱਜ ਟੱਕਰੇ ਨੇ।" ਲਓ ਜੀ, ਉਦੋਂ ਬਾਅਦ ਹੋ ਗਿਆ ਫਿਰ ਉਹੀ ਕੰਮ ਜਿਹੜਾ ਹੁੰਦਾ ਹੁੰਦਾ ਐ। ਬਾਬੇ ਨਾਨਕ ਦੀ ਵਿਚਾਰਧਾਰਾ ਨਾਲ ਚੱਲਣ ਵਾਲੇ ਤਾਂ ਦੁਬਾਰੇ ਫੇਰ ਦੇਗੇ ਦੂਗੇ ਭਾਂਡੇ ਭੂੰਡੇ, ਟੱਬ ਟੁੱਬ ਮਾਂਜਣ ਬਹਿ ਗਏ। ਬਾਕੀ ਉੱਤੋਂ ਚਿੱਟੇ ਵਿੱਚੋਂ ਕਾਲੇ ਸੱਜਣ ਠੱਗ ਹੋਰੀਂ ਲੈ ਕੇ ਦੇਗ ਘਰਾਂ ਨੂੰ ਪੈ ਗਏ।
ਹੈਲੋ। हे प्रभु, हे प्रभु, हे हरि राम कृष्ण जगन्नाथ प्रेमानंद, ये क्या
ਹੁਣ ਜਿਨ੍ਹਾਂ ਜਿਨ੍ਹਾਂ ਨੂੰ ਇਹੋ ਜਿਹੇ ਸੱਜਣ ਠੱਗ ਮਿਲੇ ਹੋਏ ਨੇ, ਉਹ ਸ਼ੇਅਰ ਕਰ ਦਿਓ। ਜਿਨ੍ਹਾਂ ਜਿਨ੍ਹਾਂ ਨੂੰ ਇਹੋ ਜਿਹੇ ਸੱਜਣ ਠੱਗ ਦਿਖਾਈ ਜੀ ਦਿੰਦੇ ਨੇ, ਉਹ ਲਾਈਕ ਕਰ ਦਿਓ। ਹੁਣ ਜਿਨ੍ਹਾਂ ਜਿਨ੍ਹਾਂ ਦੇ ਨੇੜੇ ਤੇੜੇ ਇਹੋ ਜਿਹੇ ਸੱਜਣ ਠੱਗ ਹਲੇ ਸਿੱਧੇ ਰਾਹ ਪੈਣ ਕਣੀਓਂ ਬਾਬੇ ਨਾਨਕ ਤੋਂ ਬਚੇ ਹੋਏ ਨੇ, ਉਹ ਕਮੈਂਟ ਕਰ ਦਿਓ।